ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। gurbanimktv ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕਿਹੜਾ ਕੰਮ ਕਰਨ ਨਾਲ ਸਾਡੇ ਸਾਰੇ ਦੁੱਖ ਕੱਟੇ ਜਾਂਦੇ ਨੇ, ਅਸੀਂ ਮਹੀਨੇ ਦੇ ਵਿੱਚ ਵਿੱਚ ਹੀ ਠੀਕ ਹੋ ਜਾਂਦੇ ਹਾਂ ਅਤੇ ਇਹ ਕੰਮ ਜੇਕਰ ਅਸੀਂ 5 ਐਤਵਾਰ ਸ਼ਰਧਾ ਭਾਵਨਾ ਨਾਲ ਕਰਾਂਗੇ ਤਾਂ ਸਾਡੇ ਸਾਰੇ ਦੁੱਖ ਠੀਕ ਹੋ ਜਾਣਗੇ। ਬਿਨਾਂ ਮੰਗਿਆਂ ਹੀ ਪਰਮਾਤਮਾ ਸਾਡੀ ਝੋਲੀ ਵਿੱਚ ਖੁਸ਼ੀਆਂ ਪਾ ਦੇਣਗੇ। ਅੱਜ ਦੀ ਵੀਡੀਓ ਵਿੱਚ ਇਹੀ ਦੱਸਾਂਗੇ ਕਿ ਕਿਵੇਂ ਬਾਬਾ ਜੀ ਦੁੱਖ ਦੂਰ ਕਰਦੇ ਨੇ। ਇਸ ਲਈ ਸਭ ਤੋਂ ਪਹਿਲਾਂ ਇੱਕ ਭੈਣ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਅਤੇ ਸਮਝਣਾ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਅਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਜੀ। ਤਾਂ ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਭੈਣ ਨੇ ਦੱਸਿਆ ਕਿ ਮੇਰੇ ਪਰਿਵਾਰ ਵਾਲੇ ਸਾਰੇ ਹੀ ਅੰਮ੍ਰਿਤਸਰ ਸਾਹਿਬ chupehrasahib ਦੀ ਹਾਜ਼ਰੀ ਲਗਵਾਉਣ ਲਈ ਚਲੇ ਗਏ ਸਨ। ਜਦ ਉਹ ਚਲੇ ਗਏ ਤਾਂ ਮੈਂ ਘਰ ਵਿੱਚ ਇਕੱਲੀ ਸੀ ਤੇ ਮੈਨੂੰ ਪਿੱਛੋਂ ਅਟੈਕ ਹੋ ਗਿਆ ਤੇ ਮੈਂ ਉਸ ਸਮੇਂ ਘਬਰਾ ਗਈ। ਮੇਰੀਆਂ ਲੱਤਾਂ ਤੇ ਹੱਥ ਪੈਰ ਕੰਮ ਕਰਨੋਂ ਹਟ ਗਏ। ਮੈਂ ਬਹੁਤ ਔਖੀ ਹੋ ਗਈ। ਆਂਢੀਆਂ ਗੁਆਂਢੀਆਂ ਨੇ ਮੈਨੂੰ ਦੇਖਿਆ ਤੇ ਉਹਨਾਂ ਨੇ ਮੇਰੇ ਘਰ ਦੇ ਜੀਆਂ ਨੂੰ ਪਿੱਛੇ ਫੋਨ ਲਗਾਇਆ ਜੋ chupehrasahib ਲਈ ਗਏ ਸਨ। ਦੱਸਿਆ ਕਿ ਤੁਹਾਡੀ ਬੱਚੀ ਨੂੰ ਅਟੈਕ ਹੋ ਗਿਆ ਹੈ ਤੇ ਉਹ ਥੱਲੇ ਡਿੱਗ ਪਈ ਹੈ। ਉਹ ਗੁਰੂ ਘਰ ਅਰਦਾਸ ਬੇਨਤੀ ਕਰਦੇ ਨੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਅਸੀਂ ਤੁਹਾਡੇ ਕੋਲ ਹਾਂ ਤੇ ਘਰ ਵਿੱਚ ਸਾਡੀ ਬੱਚੀ ਨੂੰ ਅਟੈਕ ਹੋ ਗਿਆ ਹੈ, ਉਹ ਘਰ ਵਿੱਚ ਇਕੱਲੀ ਹੈ, ਉਸ ਦੀ ਰਾਖੀ ਲਈ ਕੋਈ ਨਹੀਂ, ਹੁਣ ਤੁਸੀਂ ਉਸ ਦੀ ਰਾਖੀ ਕਰੋ। ਉਹ ਭੈਣ ਕਹਿੰਦੀ, ਮੇਰੇ ਘਰਦਿਆਂ ਨੇ ਕਿਹਾ ਕਿ ਘਰ ਵਿੱਚ ਬਾਬਾ ਦੀਪ ਸਿੰਘ ਜੀ ਦੀ ਜੋਤ ਦਾ ਘਿਓ ਹੈ, ਉਹ ਘਿਓ ਲੈ ਕੇ ਬੱਚੀ ਦੇ ਮੂੰਹ ਵਿੱਚ ਪਾ ਦਿਓ ਤੇ ਨਾਲ ਹੀ ਉਸ ਦੇ ਸਰੀਰ ਤੇ ਮਲ ਦਿਓ। ਕਹਿੰਦੇ ਗੁਆਂਢਣ ਨੇ ਉਵੇਂ ਹੀ ਕੀਤਾ। ਜਦੋਂ ਮੇਰੇ ਮੂੰਹ ਵਿੱਚ ਘਿਓ ਪਾ ਦਿੱਤਾ ਤੇ ਮੈਂ ਕੁਝ ਠੀਕ ਹੋ ਗਈ, ਬੋਲਣ ਜੋਗੀ ਹੋ ਗਈ ਤੇ ਮੇਰੇ ਘਰ ਦੇ ਜੀਅ ਵੀ chupehrasahib ਵਿੱਚ ਹਾਜ਼ਰੀ ਲਗਵਾ ਕੇ ਘਰ ਆਏ ਤੇ ਮੈਨੂੰ ਦੇਖ ਕੇ ਹੈਰਾਨ ਰਹਿ ਗਏ ਤੇ ਡਰ ਗਏ ਕਿ ਇਹ ਕੀ ਹੋ ਗਿਆ, ਪਰ ਮੈਂ ਤਾਂ ਪਹਿਲਾਂ ਨਾਲੋਂ ਕੁਝ ਠੀਕ ਹੋ ਗਈ ਸੀ। ਫਿਰ ਉਹ ਕਹਿਣ ਲੱਗੇ ਕਿ ਡਾਕਟਰ ਕੋਲ ਚੱਲੀਏ ਤੇ ਮੈਂ ਕਿਹਾ ਨਹੀਂ, ਮੈਂ ਸਿਰਫ ਬਾਬਾ ਜੀ ਦੇ ਕੋਲ ਹੀ ਜਾਣਾ ਹੈ, ਜਿੱਥੋਂ ਤੁਸੀਂ ਆਏ ਹੋ ਮੈਂ ਵੀ ਉੱਥੇ ਜਾਣਾ ਹੈ ਤੇ ਜਾ ਕੇ ਦਰਸ਼ਨ ਕਰਨੇ ਨੇ, ਮੈਂ ਉੱਥੇ ਜਾ ਕੇ ਹੀ ਠੀਕ ਹੋਵਾਂਗੀ।
ਸਾਧ ਸੰਗਤ ਜੀ, ਜੇ ਸਾਡੇ ਅੰਦਰ ਸ਼ਰਧਾ, ਭਾਵਨਾ ਤੇ ਵਿਸ਼ਵਾਸ ਹੋਵੇ ਤਾਂ ਸਭ ਕੁਝ ਮਿਲੇਗਾ। ਜੇ ਸ਼ਰਧਾ ਨਾ ਹੋਵੇ ਤਾਂ ਕੁਝ ਵੀ ਨਹੀਂ ਮਿਲਦਾ। ਉਸ ਭੈਣ ਨੇ ਕਿਹਾ ਕਿ ਤੁਸੀਂ ਮੈਨੂੰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਲੈ ਜਾਓ, ਜਿੱਥੋਂ ਤੁਸੀਂ ਆਏ ਹੋ। ਉਹ ਕਹਿੰਦੇ ਕਿ ਹੁਣ ਤਾਂ ਸ਼ਾਮ ਹੋ ਗਈ ਹੈ, ਹੁਣ ਤਾਂ ਸੁਖਿਆਸਨ ਵੀ ਹੋ ਗਿਆ ਹੋਵੇਗਾ। ਉਸ ਭੈਣ ਨੇ ਕਿਹਾ, ਕੋਈ ਗੱਲ ਨਹੀਂ, ਚਾਹੇ ਕੁਝ ਵੀ ਹੋ ਗਿਆ ਹੋਵੇ, ਮੈਂ ਉੱਥੇ ਹੀ ਜਾਣਾ ਹੈ। ਸਾਧ ਸੰਗਤ ਜੀ, ਉਸ ਪਰਿਵਾਰ ਦੇ ਜੀ ਜਦੋਂ ਉਸ ਨੂੰ ਸ਼ਹੀਦਾਂ ਸਾਹਿਬ ਲੈ ਕੇ ਗਏ ਤਾਂ ਜਾਂਦਿਆਂ ਨੂੰ ਸ਼ਹੀਦਾਂ ਸਾਹਿਬ ਸੁਖਿਆਸਨ ਹੋ ਗਿਆ ਸੀ। ਸੰਗਤ ਅਜੇ ਸੇਵਾ ਕਰ ਰਹੀ ਸੀ। ਇਸ ਭੈਣ ਨੂੰ ਹੌਲੀ-ਹੌਲੀ ਫੜ ਕੇ ਉੱਥੇ ਲੈ ਜਾਂਦੇ ਨੇ। ਬੱਚੀ ਜਾ ਕੇ ਗੁਰੂ ਦੇ ਚਰਨਾਂ 'ਚ ਡਿੱਗ ਜਾਂਦੀ ਹੈ ਤੇ ਡਿੱਗ ਕੇ ਰੋ ਰੋ ਕੇ ਅਰਦਾਸ ਕੀਤੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੇਰੇ ਪਰਿਵਾਰ ਦੇ ਜੀ ਸਵੇਰੇ ਤੁਹਾਡੇ ਦਰ ਤੇ ਆਏ ਸੀ ਤੇ ਮੈਂ ਘਰ ਵਿੱਚ ਇਕੱਲੀ ਸੀ ਤੇ ਮੈਨੂੰ ਅਚਾਨਕ ਹੀ ਅਟੈਕ ਆ ਗਿਆ। ਮੈਂ ਕਿਸੇ ਵੀ ਹਸਪੀਟਲ ਨਹੀਂ ਜਾਣਾ, ਕਿਤੇ ਨਹੀਂ ਜਾਣਾ, ਤੁਸੀਂ ਹੀ ਮੈਨੂੰ ਠੀਕ ਕਰੋ। ਉਹ ਭੈਣ ਵਾਰ-ਵਾਰ ਬੋਲੀ ਗਈ, ਬਾਬਾ ਜੀ ਮੈਨੂੰ ਠੀਕ ਕਰ ਦਿਓ, ਬਾਬਾ ਜੀ ਮੈਨੂੰ ਠੀਕ ਕਰ ਦਿਓ, ਬਾਬਾ ਜੀ ਤੁਸੀਂ ਕਰ ਸਕਦੇ ਹੋ, ਮੈਂ ਠੀਕ ਹੋਣਾ ਚਾਹੁੰਦੀ ਹਾਂ। ਉੱਚੀ ਉੱਚੀ ਰੋਣ ਲੱਗੀ ਤੇ ਇੰਨੇ ਨੂੰ ਇੱਕ ਬਜ਼ੁਰਗ ਮਾਤਾ ਆਈ ਤੇ ਉਹਨੇ ਮੇਰੇ ਸਿਰ ਉੱਪਰ ਹੱਥ ਰੱਖਿਆ, ਇੱਕ ਵਾਰ, ਫਿਰ ਦੂਜੀ ਵਾਰ, ਤੀਜੀ ਵਾਰ, ਚੌਥੀ ਵਾਰ ਤੇ ਫਿਰ ਪੰਜਵੀਂ ਵਾਰ ਹੱਥ ਰੱਖਿਆ ਤੇ ਕਹਿੰਦੀ, ਉੱਠ ਧੀਏ, ਤੈਨੂੰ ਬਾਬਾ ਜੀ ਨੇ ਠੀਕ ਕਰ ਦਿੱਤਾ ਹੈ, ਹੁਣ ਤੂੰ ਠੀਕ ਹੋ ਗਈ ਹੈ ਤੇ ਹੁਣ ਬੈਠ ਨਾ, ਉੱਠ, ਤੂੰ ਠੀਕ ਹੋ ਗਈ ਹੈ ਤੇ ਪਰਿਕਰਮਾ ਕਰ, ਹੁਣ ਬੈਠ ਨਾ, ਉੱਠ ਕੇ ਪਰਿਕਰਮਾ ਕਰ, ਮਹਾਰਾਜ ਨੇ ਤੈਨੂੰ ਠੀਕ ਕਰ ਦਿੱਤਾ ਹੈ, ਉੱਠ ਕੇ ਖਲੋ। ਕਹਿੰਦੀ ਜਦੋਂ ਉਸਨੇ 4-5 ਵਾਰ ਇੰਨੀ ਗੱਲ ਕਹੀ ਕਿ ਉੱਠ ਕੇ ਖਲੋ, ਤੇ ਕਹਿੰਦੀ ਮੈਂ ਉੱਠਣ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਇੰਝ ਲੱਗਿਆ ਜਿਵੇਂ ਬਾਬਾ ਜੀ ਮੈਨੂੰ ਆਪ ਕਹਿ ਰਹੇ ਹੋਣ ਕਿ ਤੂੰ ਠੀਕ ਹੋ ਗਈ ਹੈ, ਉੱਠ ਕੇ ਖਲੋ। ਕਹਿੰਦੀ ਮੈਂ ਕੋਸ਼ਿਸ਼ ਕੀਤੀ ਤੇ ਮੈਂ ਉੱਠਣਾ ਸ਼ੁਰੂ ਕੀਤਾ। ਜਦੋਂ ਮੈਨੂੰ ਪਰਿਵਾਰ ਦੇ ਜੀ ਫੜਨ ਲੱਗੇ ਕਿ ਇਸ ਨੂੰ ਉੱਠਣ ਲਈ ਸਹਾਰਾ ਦਈਏ, ਤਾਂ ਮੈਂ ਆਪਣੇ ਘਰਦਿਆਂ ਨੂੰ ਕਿਹਾ ਕਿ ਕੋਈ ਵੀ ਹੱਥ ਨਾ ਲਗਾਇਓ। ਮੈਂ ਆਪਣੇ ਪਰਿਵਾਰ ਦੇ ਸਾਰੇ ਜੀਆਂ ਨੂੰ ਪਾਸੇ ਕਰ ਦਿੱਤਾ ਤੇ ਮੈਂ ਆਪਣੇ ਆਪ ਹੀ ਉੱਠ ਕੇ ਖੜ੍ਹੀ ਹੋ ਗਈ।
ਉਸ ਸਮੇਂ ਹੀ ਬਾਬਾ ਜੀ ਨੇ ਮੈਨੂੰ ਠੀਕ ਕਰ ਦਿੱਤਾ ਤੇ ਫਿਰ ਮੈਂ ਬਾਬਾ ਜੀ ਦੀ ਪਰਿਕਰਮਾ ਕੀਤੀ ਤੇ ਬਾਬਾ ਜੀ ਦਾ ਸ਼ੁਕਰਾਨਾ ਕੀਤਾ ਤੇ ਫਿਰ ਅਸੀਂ ਆਪਣੇ ਘਰ ਆ ਗਏ। ਕਿਸੇ ਵੀ ਡਾਕਟਰ ਕੋਲੋਂ ਦਵਾਈ ਨਾ ਲਈ, ਮੈਨੂੰ ਤਾਂ ਬਾਬਾ ਜੀ ਨੇ ਹੀ ਠੀਕ ਕਰ ਦਿੱਤਾ ਹੈ, ਤੰਦਰੁਸਤ ਕਰ ਦਿੱਤਾ ਹੈ। ਸਾਧ ਸੰਗਤ ਜੀ, ਇਹ ਸਾਰੀ ਗੱਲ ਸ਼ਰਧਾ ਤੇ ਭਾਵਨਾ ਦੀ ਹੈ। ਜਿਨ੍ਹਾਂ ਵਿੱਚ ਸੱਚੀ ਸ਼ਰਧਾ, ਪਰਮਾਤਮਾ ਉਹਨਾਂ ਦੀ ਟੁੱਟੀ ਵੀ ਗੰਢ ਦਿੰਦਾ ਹੈ। ਸਾਧ ਸੰਗਤ ਜੀ, ਸ਼ਰਧਾ, ਭਾਵਨਾ ਤੇ ਪਿਆਰ ਦੀ ਗੱਲ ਹੈ। ਸ਼ਰਧਾ ਵਾਲਿਆਂ ਦੀ ਵਾਹਿਗੁਰੂ ਜੀ ਜ਼ਰੂਰ ਸੁਣਦੇ ਨੇ ਤੇ ਤੰਦਰੁਸਤ ਵੀ ਕਰ ਦਿੰਦੇ ਨੇ। ਜਿਵੇਂ ਬਾਬਾ ਦੀਪ ਸਿੰਘ ਜੀ ਨੇ ਉਸ ਭੈਣ ਦੀ ਸ਼ਰਧਾ ਵੇਖ ਕੇ ਉਸ ਨੂੰ ਠੀਕ ਕਰ ਦਿੱਤਾ, ਤੇ ਜੇਕਰ ਅਸੀਂ ਵੀ ਇਸੇ ਤਰ੍ਹਾਂ ਸ਼ਰਧਾ ਭਾਵਨਾ ਰੱਖ ਕੇ ਇਹ 5 ਐਤਵਾਰ ਵੀ ਬਾਬਾ ਜੀ ਦੇ ਦਰ ਤੇ ਹਾਜ਼ਰੀ ਲਗਵਾਉਂਦੇ ਹਾਂ ਤਾਂ ਆਪਣੇ ਦੁੱਖਾਂ ਦੀਆਂ ਅਰਦਾਸਾਂ ਕਰਦੇ ਹਾਂ, ਤਾਂ ਸਾਧ ਸੰਗਤ ਜੀ, ਭਰੋਸੇ ਵਾਲਿਆਂ ਦੇ ਦੁੱਖ ਬਾਬਾ ਦੀਪ ਸਿੰਘ ਜੀ ਆਪ ਦੂਰ ਕਰ ਦਿੰਦੇ ਨੇ। ਤੇ ਸਾਧ ਸੰਗਤ ਜੀ, ਭਰੋਸਾ ਰੱਖੋ ਤਾਂ ਦੇਖਣਾ ਸਾਡੇ ਸਾਰੇ ਦੁੱਖ ਰੋਗ ਹੌਲੀ ਹੌਲੀ ਦੂਰ ਹੋਣੇ ਸ਼ੁਰੂ ਹੋ ਜਾਣਗੇ। ਗੁਰਬਾਣੀ ਦੇ ਲੜ ਲੱਗੀਏ, ਨਿਤਨੇਮ ਕਰੀਏ, ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰੀਏ ਤੇ ਤੁਰਦੇ ਫਿਰਦੇ ਮੂਲ ਮੰਤਰ ਦਾ ਜਾਪ ਕਰੀਏ। ਇਸ ਤਰ੍ਹਾਂ ਸਾਡੇ ਸਾਰੇ ਦੁੱਖ ਦੂਰ ਹੋ ਜਾਣਗੇ ਤੇ ਸਾਡਾ ਗੁਰੂ ਪ੍ਰਤੀ ਪਿਆਰ ਵੀ ਪੱਕਾ ਹੋ ਜਾਵੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦੇਣਾ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਤੇ ਹਰ ਰੋਜ਼ ਇੱਦਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਤੇ ਜਿਹੜੇ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਦੇ ਨੇ, ਉਹ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।